ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਂਦਾ ਅੱਜ। ਇਹ ਜੋ ਨਸ਼ਿਆਂ ਦਾ ਕੰਮ ਹੈ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਇਹਦੇ ਲੱਕ ਤੋੜ ਕੇ ਛੱਡੂੰਗਾ।
ਨਸ਼ਾ ਕਿਸ ਤਰ੍ਹਾਂ ਮਾਸੂਮ ਜ਼ਿੰਦਗੀਆਂ ਤਬਾਹ ਕਰ ਰਿਹਾ ਹੈ, ਇਸ ਦੀ ਮਿਸਾਲ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ। ਇੱਕ ਪੂਰਾ ਦਾ ਪੂਰਾ ਪਰਿਵਾਰ ਚਿੱਟੇ ਨੇ ਤਬਾਹ ਕਰਕੇ ਰੱਖ ਦਿੱਤਾ।
23 ਸਾਲਾ ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਲੈਣ ਕਰਕੇ ਮੌਤ ਹੋ ਗਈ ਹੈ।
ਤੁਹਾਡੇ ਪਿੰਡ 'ਚ ਵਿਕਦਾ?
ਪਿੰਡ ਦੇ ਵਿੱਚ ਇੱਥੇ ਮੇਲਾ ਬਣ ਜਾਂਦਾ ਪਲਾਟਾਂ ਜਾਣ ਕੇ, ਕੋਈ ਡੱਕਦਾ ਨਹੀਂ। ਅਸੀਂ ਪੰਚਾਇਤ ਨੂੰ ਬੜਾ ਸੂਚਿਤ ਕੀਤਾ, ਕਈ ਵਾਰ ਦੱਸਿਆ ਤੇ ਕੋਈ ਇਹਦਾ ਕੰਮ ਨਹੀਂ ਕਰਦਾ ਜੀ।
जलियांवाला बाग के बाहर हाथों में कटोरा लेकर बेरोजगार नौजवानों ने राज्य की कैप्टन अमरिंदर सरकार के खिलाफ प्रदर्शन किया। इनका आरोप है कि पंजाब के स्कूलों में शिक्षकों के पद खाली पड़े, लेकिन अमरिंदर सरकार आर्थिक संकट का हवाला देते हुए इन्हें नौकरी देने के लिए जरूरी कदम नहीं उठा रही है।
ਇੱਕ ਸੜਕ ਹਾਦਸੇ 'ਚ ਇੱਕੋ ਘਰ ਦੇ ਚਾਰ ਜੀਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਿਵੇਂ ਹੀ ਇਸ ਬਾਰੇ ਮ੍ਰਿਤਕ ਦੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਅੱਜ ਤੁਹਾਨੂੰ ਇੱਥੇ ਬੈਠੇ ਨੂੰ ਦੇਖ ਕੇ ਨਾ ਪੰਜਾਬ ਦੀ ਤਰੱਕੀ ਤੇ ਬੜਾ ਹਾਸਾ ਆਉਂਦਾ ਕਿ ਇੱਕ 12 ਕਿਲੋਮੀਟਰ ਦੀ ਸੜਕ ਬਣਾਉਣ ਲਈ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ।
ਬਹੁਤ ਜ਼ਿਆਦਾ ਮਤਲਬ ਰੋਡ ਪਰ ਟੁੱਟੀ ਹੋਈ ਹੈ, ਲੋਕਾਂ ਆਉਂਦੇ ਜਾਂਦੇ ਮਤਲਬ ਪਰੇਸ਼ਾਨੀ ਬਹੁਤ ਆਉਂਦੀ ਹੈ। ਜਿਵੇਂ ਟੋਏ ਟਿੱਬੇ ਬਹੁਤ ਹੈ, ਲੋਕਾਂ ਦੇ ਕਮਰ ਟੁੱਟ ਜਾਂਦੀ, ਕੁਛ ਟੁੱਟ ਜਾਂਦਾ, ਕੌਣ ਜ਼ਿੰਮੇਵਾਰ ਹੈ?
ਤਾਂ ਪਰੇਸ਼ਾਨੀ ਆਉਂਦੀ ਆਟੋ ਦੇ ਵਿੱਚ ਸਵਾਰੀ ਲੈ ਕੇ ਜਾਂਦੇ ਹੋ?
ਤੇ ਸਾਨੂੰ ਆਪ ਨੂੰ ਬੜੀ ਦਿੱਕਤ ਆਉਂਦੀ ਹੈ, ਸਾਡੇ ਆਪ ਸਰੀਰ ਦੁਖਣ ਲੱਗ ਜਾਂਦਾ ਜੋ ਗੱਡੀ ਚਲਾਉਂਦੇ ਆ। ਤੇ
ਟੋਲ ਪਲਾਜ਼ਾ ਵਾਲਿਆਂ ਨੇ ਆਪਣੀ ਤਿਆਰੀ ਖਿੱਚਤੀ ਹੈ। ਰੇਟ 50 ਰੁਪਏ ਤੋਂ ਕਰਤਾ ਜੀ 90 ਰੁਪਏ।
4 ਸਤੰਬਰ 2015 ਨੂੰ ਪੰਜਾਬ ਦੇ ਵਿੱਚ ਦੋ ਟੋਲ ਪਲਾਜ਼ੇ ਜਿਹੜੇ ਸ਼ੁਰੂ ਕੀਤੇ ਗਏ ਸੀ, ਜਿਹੜੇ ਕਿ ਸੰਗਰੂਰ ਤੋਂ ਲੁਧਿਆਣਾ ਹਾਈਵੇ ਦੇ ਉੱਪਰ ਸਥਿਤ ਸੀ। ਜਿਸ ਸਮੇਂ ਲੱਗਿਆ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਤੇ ਉਸ ਤੋਂ ਬਾਅਦ ਫਿਰ ਅਕਾਲੀ ਦਲ ਸਰਕਾਰ ਨੇ ਕਿਹਾ ਕਿ ਇੱਥੇ ਟੋਲ ਨਹੀਂ ਲੱਗਣ ਦਿੱਤਾ ਜਾਏਗਾ, ਲੇਕਿਨ ਉਸ ਤੋਂ ਬਾਅਦ ਫਿਰ ਇਹ ਟੋਲ ਇਸ ਰੋਡ ਦੇ ਉੱਪਰ ਲੱਗਿਆ।
ਵਿਸ਼ਾਲ ਚੌਹਾਨ ਦੇ ਵੱਲੋਂ ਕਲੋਨਰਸ ਨੂੰ ਡਰਾ ਕੇ 1 ਕਰੋੜ ਰੁਪਏ ਦੀ ਰਿਸ਼ਵਤ ਮੰਗੀ ਜਾਂਦੀ ਹੈ।
ਐਸਐਚਓ ਬਲਕੌਰ ਸਿੰਘ 50,000 ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ।
ਜਿਹੜੀਆਂ ਟੁੱਟੀਆਂ ਰੋਡਾਂ ਨੇ, ਕਿੰਨਾ ਕੁ ਜ਼ਿਆਦਾ ਲੋਕਾਂ ਨੂੰ ਇੱਥੋਂ ਦੀ ਬੁਰਾ ਹਾਲ ਹੈਗਾ ਹੈ, ਲੰਘਣ ਦੇ ਵਿੱਚ ਕਿੰਨੀਆਂ ਕੁ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ।
ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਹੋਰ ਕਾਰਵਾਈ ਕਰਦਿਆਂ ਫਰੀਦਕੋਟ ਦੇ ਵਿੱਚ ਨਸ਼ਾ ਤਸਕਰ ਦੇ ਨਵੇਂ ਉਸਾਰੇ ਜਾ ਰਹੇ ਘਰ ਤੇ ਪੀਲਾ ਪੰਜਾ ਚੱਲਿਆ ਹੈ।
ਹੁਣ ਮੰਨਦੇ ਹੋ ਗਲਤੀ?
ਅਸੀਂ ਮੰਨਦੇ ਹਾਂ ਗਲਤੀ। ਅਸੀਂ ਤਾਂ ਕੋਈ ਐਦਾਂ ਪੈਰੀ ਹੱਥ ਲਾਉਂਦਾ, ਅਸੀਂ ਤਾਂ ਐਦਾਂ ਲਾਵਾਂਗੇ, ਰੱਬ ਰੱਬ ਤੋਬਾ ਤੋਬਾ ਸਾਤੋਂ ਤਾਂ ਕਰਾਈ ਜਾਵੇ।
63,027 ਹੁਣ ਤੱਕ ਨੌਕਰੀਆਂ ਮਿਲ ਚੁੱਕੀਆਂ ਨੇ, ਜਿਨ੍ਹਾਂ 'ਚ ਤੁਹਾਡੇ ਪਿੰਡਾਂ ਦੇ ਵੀ ਹੋਣਗੇ, ਤੁਹਾਡੇ ਰਿਸ਼ਤੇਦਾਰ ਵੀ ਹੋਣਗੇ, ਤੁਹਾਡੇ ਦੋਸਤ ਮਿੱਤਰ ਹੋਣਗੇ। ਇੱਕ ਸਿੰਗਲ ਬੰਦਾ ਹੱਥ ਖੜਾ ਕਰਕੇ ਕਹਿ ਦੋ ਕਿ ਮੈਥੋਂ ਕੋਈ 1 ਰੁਪਈਆ ਵੀ ਰਿਸ਼ਵਤ ਦਾ ਲਿਆ ਗਿਆ ਜਾਂ ਕੋਈ ਸਿਫਾਰਿਸ਼ ਲਗਾਉਣੀ ਪੈ ਗਈ ਕਿਸੇ ਐਮਐਲਏ ਦੀ, ਮਿਨਿਸਟਰ ਦੀ।
ਅੱਜ ਮੈਨੂੰ ਕਲਾਸ 1 ਵੈਟਰਨਰੀ ਅਫਸਰ ਦੀ ਪੋਸਟ ਦੀ ਨਿਯੁਕਤੀ ਪੱਤਰ ਸਾਡੇ ਸੀਐਮ ਮਾਨਯੋਗ ਭਗਵੰਤ ਮਾਨ ਜੀ ਦੇ ਹੱਥੋਂ ਮਿਲਿਆ।
ਨਾ ਕੋਈ ਕਰਪਸ਼ਨ ਚੱਲੀ, ਨਾ ਕੋਈ ਸਿਫਾਰਿਸ਼ ਚੱਲੀ ਤੇ ਸਾਰਾ ਕੁਝ ਹੀ ਸਾਡੀ ਮਿਹਨਤ ਦੇ ਹਿਸਾਬ ਨਾਲ ਹੋਇਆ।
ਪੰਜਾਬ ਦੀ ਭਗਵੰਤ ਮਾਨ ਸਰਕਾਰ ਸਿੱਖਿਆ ਤੇ ਸਿਹਤ ਵਿਵਸਥਾ ਨੂੰ ਠੀਕ ਕਰਨ ਦੇ ਨਾਲ-ਨਾਲ ਉੱਥੋਂ ਦੀਆਂ ਸੜਕਾਂ ਦਾ ਵੀ ਕਾਇਆਕਲਪ ਕਰਨ ਦੇ ਵਿੱਚ ਜੁਟੀ ਹੋਈ ਹੈ। ਪੰਜਾਬ ਵਿੱਚ ਵਿਛੜਿਆ ਸੜਕਾਂ ਦਾ ਜਾਲ, ਐਕਸ਼ਨ ਦੇ ਵਿੱਚ ਸੀਐਮ ਫਲਾਈਂਗ ਸਕੁਐਡ। ਪੰਜਾਬ ਦੀਆਂ ਇਹਨਾਂ ਚਮਕਦੀਆਂ ਸੜਕਾਂ ਤੇ ਹੁਣ ਸਿਰਫ ਗੱਡੀਆਂ ਹੀ ਨਹੀਂ ਦੌੜਨਗੀਆਂ, ਸਗੋਂ ਕੁਆਲਿਟੀ ਦਾ ਪਹਿਰਾ ਵੀ ਸਖਤ ਕਰ ਦਿੱਤਾ ਗਿਆ।
ਵਾਟੀ ਕੱਢੇ ਪਏ ਆ ਮਾਨ ਸਰਕਾਰ ਨੇ, ਰੋਡਾਂ ਦੇ ਨਜ਼ਾਰੇ ਬੱਝੇ ਪਏ ਆ।
ਕਈ ਜਿਹੜੇ ਕਹਿੰਦੇ ਸੀ ਜੀ 3 ਮਹੀਨਿਆਂ ਵਾਲੇ ਆ, ਮੈਂ ਆਹ ਵੀ ਕਰ ਲੈਣਾ, ਮੈਂ ਉਹ ਵੀ ਕਰ ਲੈਣਾ, ਤੇ ਕੀਤਾ ਉਹਨਾਂ ਕੱਖ ਨਹੀਂ। ਬੇੜਾ ਗਰਕ ਕੀਤਾ ਪੰਜਾਬ ਦਾ ਉਹਨਾਂ ਨੇ। ਤੇ ਆਹ ਚੈੱਕ ਕਰੋ ਤੁਸੀਂ ਹੁਣ ਸੜਕਾਂ ਦਾ ਹਾਲ ਵੇਖੋ ਤੁਸੀਂ, ਐ ਟੌਪ ਕਲਾਸ ਸੜਕਾਂ ਬਣੀਆਂ ਵਾ।
ਹੁਣ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਂਦਾ।
ਐਸਐਚਓ ਬਲਕੌਰ ਸਿੰਘ, ਵਿਜੀਲੈਂਸ ਨੇ ਉਸ ਨੂੰ ਕਾਬੂ ਕਰ ਲਿਆ। 2016 ਬੈਚ ਦਾ ਇੰਸਪੈਕਟਰ ਹੈ। ਜਦੋਂ ਤੋਂ Aam Aadmi Party ਸੱਤਾ ਦੇ ਵਿੱਚ ਆਈ ਹੈ, ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਐਸੇ ਕਰਮਚਾਰੀ ਨੇ, ਅਧਿਕਾਰੀ ਨੇ, ਉਹਨਾਂ ਨੂੰ ਫੜਿਆ ਗਿਆ ਹੈ।
ਕੋਈ ਕੰਮ ਕਰਾਉਣ ਵਾਸਤੇ ਥੋੜੇ ਬਹੁਤੇ ਪੈਸੇ ਦੇਣੇ ਪੈਂਦੇ ਸੀ, ਕਿਸੇ ਵਿਚੌਲੀਏ ਨੂੰ ਦੇਣੇ ਪੈਂਦੇ, ਕਿਸੇ ਹੋਰ ਬੰਦੇ ਨੂੰ ਦੇਣੇ ਪੈਂਦੇ ਸੀ। ਅੱਜ ਦੇ ਦੌਰ 'ਚ ਖਤਮ ਹੋ ਚੁੱਕਿਆ ਹੈ।
ਟੋਲ ਟੈਕਸ ਅੱਜ ਬੰਦ ਹੋ ਗਿਆ, ਕਿਸ ਤਰ੍ਹਾਂ ਦਾ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਪਿਆ। ਜੇ 10 ਸਾਲ ਗੱਡੀ ਰੱਖੀ, 10 ਸਾਲ ਕਿੰਨਾ ਪੈਸਾ ਜਾਂਦਾ ਹੈ ਟੋਲ ਪਲਾਜ਼ਾ ਵਾਲੇ।
ਮਿਆਦ ਖਤਮ ਹੋ ਗਈ ਤਾਂ ਵੀ 2-2 ਸਾਲ ਉੱਪਰ ਚੱਲੀ ਜਾਂਦੇ ਨੇ। ਕੌਣ ਪੁੱਛਦਾ ਜੀ? ਨੇਰਗਰਦੀ ਮਚਾਈ ਸੀ।
ਇਹ ਮਾਨ ਸਰਕਾਰ ਦੇ ਵਿੱਚ ਹੀ ਟੋਲ ਬੰਦ ਹੁੰਦੇ ਆ ਭਰਾਵੋ, ਨਹੀਂ ਤਾਂ ਪਹਿਲਾਂ ਤੁਹਾਨੂੰ ਪਤਾ ਟੋਲਾਂ ਦੀ ਤਰੀਕ ਅੱਗੇ ਵਧ ਜਾਂਦੀ, ਕੋਈ ਕੁਛ ਵਧ ਜਾਂਦੀ। ਸਤੌਜ ਵਾਲਾ ਹੀ ਸਿਰਾ ਕਰਦਾ ਮਹਿੰਦਰ ਮਾਸਟਰ ਦਾ ਮੁੰਡਾ।
ਲੜਾਈ ਉਸ ਵੇਲੇ ਵੀ ਜ਼ੁਲਮ ਦੇ ਖਿਲਾਫ ਸੀ, ਲੜਾਈ ਅੱਜ ਵੀ ਜ਼ੁਲਮ ਦੇ ਖਿਲਾਫ ਹੀ ਚੱਲੀ ਜਾਂਦੀ ਹੈ। ਜਿਹੜੇ ਜ਼ਾਲਮ ਨੇ ਉਹਨਾਂ ਨੂੰ ਐਂ ਲੱਗਦਾ ਕਿ ਕੋਈ ਗੱਲ ਨਹੀਂ, 5 ਸਾਲਾਂ ਵਾਸਤੇ ਸਾਨੂੰ ਲੋਕਾਂ ਨੇ ਇੱਧਰ ਉੱਧਰ ਕੀਤਾ, ਬਾਅਦ ਚ ਲੋਕ ਭੁੱਲ ਜਾਣਗੇ, ਯਾਦਦਾਸ਼ਤ ਕਮਜ਼ੋਰ ਹੈ ਲੋਕਾਂ ਦੀ, ਅਸੀਂ ਫੇਰ ਆ ਜਾਂਗੇ। ਇਸ ਕਰਕੇ ਉਹਦੀਆਂ ਵਾਰੀਆਂ ਉਡੀਕੀ ਜਾਂਦੇ ਆ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ। ਪੜ੍ਹਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲ੍ਹਤੀਆਂ, ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ। ਕੋਈ ਕਹਿੰਦਾ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਬਾਰੇ ਆ ਜਾਣਗੀਆਂ ਜਾਂ ਪਾਈਪਾਂ ਦੁਬਾਰੇ ਪੈ ਜਾਣਗੀਆਂ। ਸੜਕਾਂ, ਹਸਪਤਾਲ, ਸਕੂਲ, ਬਿਜਲੀ, ਪਾਣੀ, ਫੌਜੀ ਜਵਾਨਾਂ ਨੂੰ 1 ਕਰੋੜ ਰੁਪਈਆ, ਜੇ ਕੋਈ ਸਾਡਾ ਪੁਲਿਸ ਦਾ ਜਾਂ ਫੌਜ ਦਾ ਜਵਾਨ ਸ਼ਹੀਦ ਹੁੰਦਾ, 1 ਕਰੋੜ ਰੁਪਈਆ ਸਰਕਾਰ ਵੱਲੋਂ। ਆਪਾਂ ਕੋਈ ਜਾਨ ਨਹੀਂ ਵਾਪਸ ਲਿਆ ਸਕਦੇ ਕਰੋੜ ਨਾਲ, ਪਰ ਮਾਨ ਸਨਮਾਨ ਹੈ ਤਾਂ ਕਿ ਪਰਿਵਾਰ ਠੋਕਰਾਂ ਨਾ ਖਾਵੇ ਦਰ ਦਰ ਦੀਆਂ ਬਾਅਦ ਚ। ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ। ਰੋਟੀਆਂ ਉਹੀ ਦੋ ਖਾਣੀਆਂ ਨੇ, ਪਰ ਇੰਨਾ ਕੁ ਹੈ ਜਦੋਂ ਲੋਕਾਂ ਦਾ ਕਿਸੇ ਦਾ ਸੁਣਦੇ ਆਂ ਵੀ ਭਾਈ ਸਾਡਾ ਲੀਹ ਤੇ ਚੜ੍ਹ ਗਈ ਕਬੀਲਦਾਰੀ, ਸਾਨੂੰ ਮਿੰਨੀ ਬੱਸ ਦਾ ਪਰਮਿਟ ਮਿਲ ਗਿਆ, ਸਾਡਾ ਬਿਜਲੀ ਦਾ ਬਿੱਲ ਆਉਣੋਂ ਹਟ ਗਿਆ, ਸਾਡੇ ਪਿੰਡ ਆਮ ਆਦਮੀ ਕਲੀਨਿਕ ਖੁੱਲ੍ਹ ਗਿਆ, ਪਹਿਲਾਂ 5000 ਲੱਗਦਾ ਹੁੰਦਾ ਸੀ ਦਵਾਈਆਂ ਦਾ, ਹੁਣ ਜਮੀ ਮੁਫਤ ਮਿਲ ਜਾਂਦੀਆਂ ਨੇ। ਇਹ ਕੰਮ ਨੇ ਜੀ।